ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਨੇ ਜਿੱਤੇ ਅਸੀਂ ਸਪੈਸ਼ਲ ਡਰਾਈਵ ਜਿਹੜੀ ਹੈ ਉਹ ਡਰੱਗਸ ਦੇ ਉੱਤੇ ਤੇ ਬਾਕੀ ਜਿਹੜੇ ਹੋਰ ਕ੍ਰਿਮੀਨਲਸ ਦੇ ਉੱਤੇ ਤਸੀਹ ਹੋਈ ਹੈ ਔਰ ਸਪੈਸ਼ਲ ਕੈਂਪੇਨ ਲਾਂਚ ਕੀਤੀ ਹੋਈ ਹੈ ਉਹ ਬੜੀ ਵੱਡੀ ਕਾਮਯਾਬੀ ਮਿਲੀ ਹੈ ਅੱਜ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਉਹਦੇ ਦੋ ਡਰੱਗ ਸਮੱਗਲਰ ਜਿਹੜੇ ਕਿ ਬੜੇ ਇੱਕ ਨੋਟੋਰੀਅਸ ਕਾਰਟਲ ਨੂੰ ਬਿਲੋਂਗ ਕਰਦੇ ਨੇ ਜਿਹੜਾ ਕਿ ਇੰਟਰਨੈਸ਼ਨਲ ਸਮਗਲਿੰਗ ਆਪਾਂ ਨੂੰ ਕਾਰਟਲ ਕਹਿ ਸਕਦੇ ਆ ਉਨਨ ਗਿਫਤਾਰ ਕਰਕੇ 4 ਕਿਲੋ ਹੀਰੋਇਨ ਤੇ 3 ਲੱਖ ਰੁਪਿਆ ਡਰਗ ਮਨੀ ਅਸੀਂ ਬਰਾਮਦ ਕੀਤੀ ਹੈ ਇਹ ਸਾਡੀ ਟੀਮ ਜਿਸ ਵਿੱਚ ਮੈਡਮ ਡਾਕਟਰ ਦਰਪਨ ਆਲੂ ਵਾਲੀ ਆ ਜੀ ਏਸੀਪੀ ਸੁਰਿੰਦਰ ਜੀ ਸਤਨਾਮ ਸਿੰਘ ਸਾਡੇ ਐਸਐਚਓ ਗੇਟਾਕੀਮਾ ਤੇ ਸਾਰੇ ਉਹਨਾਂ ਦੇ ਨਾਲ ਟੀਮ ਨੇ ਬੜਾ ਅੱਛਾ ਇਹ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਜਿਹੜੀ ਮੇਨ ਗੱਲ ਹੈ ਜਿਹੜੇ ਦੋਨੋਂ ਦੋਸ਼ੀ ਫੜੇ ਗਏ ਨੇ ਇਹ ਕਾਸ਼ਦੀਪ ਸਿੰਘ ਅਲੀਅਸ ਆਕਾਸ਼ ਹੈ 24 ਸਾਲ ਦਾ 12ਵੀਂ ਤੱਕ ਪੜਿਆ ਹੈ ਦੂਜਾ ਹੈਗਾ ਕੁਲਜੀਤ ਸਿੰਘ ਅਲੀਅਸ ਗੋਰਾ 27 ਸਾਲ ਦਾ 12ਵੀਂ ਪਾਸ ਹੈ ਵੀ ਇਹ ਦੋਨੋਂ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਨੇ ਔਰ ਇੱਕ ਦੇ ਖਿਲਾਫ ਲਾਈ ਝਗੜੇ ਦਾ ਪਰਚਾ ਦਰਜ ਹੈ ਜਿਹੜਾ ਆਕਾਸ਼ ਦੀਪ ਹੈ ਔਰ ਦੂਜੇ ਦੇ ਖਿਲਾਫ ਐਨਡੀਪੀਐਸ ਦਾ ਕੁਲਜੀਤ ਗੋਰੇ ਦੇ ਖਿਲਾਫ ਪੰਚਕੁੱਲੇ ਚ ਦਰਜ ਹੈ ਜਿਹੜੀ ਇੰਪੋਰਟੈਂਟ ਗੱਲ ਇਹਦੇ ਚ ਇਹ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਨੇ ਇਹਨਾਂ ਤੇ ਬੜਾ ਰੋਜ਼ ਲਿੰਕ ਬਣਾਇਆ ਹੋਇਆ ਸੀ ਔਰ ਰੈਗੂਲਰ ਡਰੋਨ ਡਰਾਪਿੰਗ ਨਾਲੇ ਅਸਾਈਨਮੈਂਟਸ ਪੁਸ਼ ਕਰ ਰਹੇ ਸੀ ਜੋ ਉਹਨਾਂ ਦੀ ਮੁਢਲੀ ਪੁਛਕਿਸ਼ ਤੋਂ ਪਤਾ ਲੱਗਿਆ ਔਰ ਜਦੋਂ ਮੁਢਲੀ ਗੱਲ ਤੋਂ ਇਹ ਵੀ ਗੱਲ ਅੱਗੇ ਸਾਹਮਣੇ ਆਈਏ ਕਿ ਸਰਾਏ ਅਮਾਨਤ ਖਾਨ ਦੇ ਗੁਰਪ੍ਰੀ ਤੇ ਇਲੀਅਸ ਗੋਪਾ ਉਹ ਬੜਾ ਕਿੰਗਪਿਨ ਹੈ ਇਸ ਕਾਟਲ ਦਾ ਇਹ ਉਹ ਬੰਦਾ ਜਿਹਦਾ ਚੀਤਾ ਇੱਕ ਫੜਿਆ ਗਿਆ ਸੀਗਾ ਰਣਜੀਤ ਇਲੀਅਸ ਚੀਤਾ 500 32 ਕਿਲੋ ਹਿਰੋਇਨ ਆਈਸੀਪੀ ਅਟਾਰੀ ਤੋਂ ਫੜੀ ਗਈ ਸੀ 2019 ਦੇ ਵਿੱਚ ਜਿੱਦਿ ਦੀ ਤਫ਼ਤੀਸ਼ NIA ਕਰ ਰਹੇ ਨੇ ਉਹਨਾਂ ਦੇ ਵਿੱਚ ਇਹ ਬੰਦਾ ਵੌਂਟਡ ਹੈ ਔਰ ਇਹਦੇ ਚ ਜਿਹੜਾ ਗੁਰਪ੍ਰੀਤ ਗੋਪਾ ਹੈ ਇਹਦੇ ਲਿੰਕ ਜੀ ਇਹ ਕਜ਼ਨ ਵਗੈਰਾ ਹੈਗੇ ਜਿਹੜੇ ਮੁੰਡੇ ਆਪਾਂ ਫੜੇ ਨੇ ਆਕਾਸ਼ਦੀਪ ਵਗੈਰਾ ਉਹਦੇ ਪਰਿਵਾਰ ਦੇ ਹੀ ਬੰਦੇ ਆ ਦੂਜੀ ਗੱਲ ਇੰਪੋਰਟੈਂਟ ਇਹ ਦੇਖੀ ਹੈ ਕਿ ਇਹ ਆਈ ਹੈ ਕਿ ਇਹਨਾਂ ਨੇ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਆਪਣਾ ਅੱਡਾ ਬਣਾਇਆ ਹੋਇਆ ਸੀ ਰੈਂਟਡ ਹਾਊਸ ਦੇ ਵਿੱਚ ਉਹਦਾ ਨਾਮ ਅਸੀਂ ਤਾਂ ਨਹੀਂ ਲੈ ਰਹੇ ਬਿਕਾਜ਼ ਉਹਨੂੰ ਅਸੀਂ ਇੰਪੋਰਟੈਂਟ ਉਹਦੇ ਆਪਰੇਸ਼ਨ ਚੱਲਣੇ ਉੱਥੇ ਕਮਰਾ ਕਰਾਏ ਤੇ ਲੈ ਕੇ ਸਟਾਕ ਕਰ ਰਹੀ ਸੀ ਡਰੱਗਸ ਆਪਣੇ ਤੋਂ ਕਾਫੀ ਦੂਰ ਪੈਂਦਾ ਡਿਸਟ੍ਰਿਕਟ ਪਰ ਪਹਿਲੀ ਵਾਰ ਇਹ ਮੋਡਸਪਰੈਂਡ ਹੀ ਆਇਆ ਕਿ ਜੇ ਬੰਦਾ ਰਹਿਣ ਵਾਲਾ ਤਰਨਤਾਰਨ ਦਾ ਤੇ ਉਹ ਦੂਜੇ ਜ਼ਿਲ੍ਹੇ ਜਾ ਕੇ ਰਾਏ ਤੇ ਆਮਨਾ ਰਹਿ ਰਿਹਾ ਸ਼ਹਿਰ ਦੇ ਵਿੱਚ ਉੱਥੇ ਹੀ ਉਹ ਆਪਣੀ ਜਿਹੜੀ ਹੈ ਡਰੱਗ ਵਗੈਰਾ ਦੀ ਉਹ ਸਟਾਕ ਰੱਖ ਰਹੀ ਸੀ ਸੋ ਜਿਹੜੀ ਇਹ ਬੇਸਿਕ ਗੱਲ ਹੈ ਇਹਦੇ ਚ ਜਿਹੜੇ ਐਂਗਲ ਦੇਖਣ ਵਾਲੇ ਆ ਇਹਨਾਂ ਦੇ ਪਾਕਿਸਤਾਨ ਬੇਸ ਸਮਗਲਰ ਦੇ ਕੁਝ ਨਾਮ ਆਏ ਆ ਪਲੱਸ ਇੰਡੀਅਨ ਕੰਟੈਕਟਸ ਵਰ ਗੁਰਪ੍ਰੀਤ ਐਲੀਅਸ ਗੋਪਾ ਜਿਹੜਾ ਕਿ ਉਸ ਪ੍ਰਾਣੀ ਕਨਸਾਈਨਮੈਂਟ ਵੀ ਵਾਂਟਡ ਹੈ ਇਹਦੇ ਤੋਂ ਇਹ ਕਲੀਅਰ ਹੋ ਰਿਹਾ ਹੈ ਕਿ ਇਹ ਬੰਦਾ ਅਜੇ ਵੀ ਦੁਬਾਰਾ ਐਕਟਿਵ ਹੋਇਆ ਪਿੱਛੇ ਜੇ ਇਹ ਗੱਲ ਵੀ ਆਈ ਸੀ ਕਿ ਕਨਫਰਮ ਨਹੀਂ ਹੋ ਸਕੀ ਕਿ ਮਲੇਸ਼ੀਆ ਸ਼ਹਿਰ ਚਲਾ ਗਿਆ ਸੀ ਦੋ ਸਾਲ 2.5 ਸਾਲ ਪਹਿਲਾਂ ਪਰ ਉਹ ਕਿੰਨੀ ਗੱਲ ਸੱਚੀ ਸੀ ਜਾਂ ਨਹੀਂ ਸੀ ਉਹ ਗੱਲ ਅਸੀਂ ਇਹਨਾਂ ਤੋਂ ਵੈਰੀਫਾਈ ਕਰ ਰਹੇ ਹਾਂ ਔਰ ਸਾਡਾ ਜਿਹੜਾ ਨੈਕਸਟ ਜਿਹੜਾ ਆਪਰੇਸ਼ਨ ਚੱਲ ਰਿਹਾ ਉਹਦੇ ਵਿੱਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਵਰਬੀਅਤ ਰੈਸਟ ਹੋਣੀਆਂ ਔਰ ਹੋਰ ਰਿਕਵਰੀਜ਼ ਹੋਣੀਆਂ ਜਿਹੜੇ ਉਹ ਕਿ ਤੁਹਾਨੂੰ ਮੈਂ ਸ਼ੇਅਰ ਕਰ